ਫਗਵਾੜਾ ਵਿਖੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਪ੍ਰਧਾਨ ਗੁਰਦੀਪ ਕੰਗ ਦੀ ਅਗਵਾਈ ਵਿੱਚ 80ਵਾਂ ਰਾਸ਼ਨ ਵਿਤਰਣ ਸਮਾਰੋਹ ਦਾ ਆਯੋਜਨ ਹੋਇਆ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਗੁਰਦੀਪ ਕੰਗ, ਸਾਬਕਾ ਕੌਂਸਲਰ ਪਰਮਜੀਤ ਕੌਰ, ਵਰਿੰਦਰ ਕੰਬੋਜ, ਮਨੀਸ਼ ਕਨੋਜੀਆ, ਹਰਜਿੰਦਰ ਗੋਗਨਾ, ਕੁਲਵਿੰਦਰ ਸਿੰਘ ਸਿੱਧੂ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਔਰ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ ਰੀਜਨ ਚੇਅਰਮੈਨ ਲਾਲ ਚਮਨ ਲਾਲ ਜੀ। ਕੁਲਵਿੰਦਰ ਸਿੱਧੂ ਜੀ, ਜੀ ਚਾਨਾ ਜੀ, ਪਲੀਜ਼ ਸਨਮਾਨ ਚਿੰਨ੍ਹ। ਵਰਿੰਦਰ ਸ਼ਰਮਾ ਜੀ ਸਾਡੇ।
ਹਾਂਜੀ ਸਰ, ਠੀਕ ਆ ਜੀ।
ਤੇ ਅਸੀਂ Lions club, international Lions club ਔਰ ਬਾਬਾ ਬਾਲਕ ਨਾਥ ਸੇਵਾ ਸਮਿਤੀ ਦਾ ਬਹੁਤ ਹੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮੈਨੂੰ ਮੁੱਖ ਮਹਿਮਾਨ ਨਹੀਂ, ਮੈਂ ਤਾਂ ਇਹਨਾਂ ਦਾ ਭਰਾ ਆ, ਨਾ ਕੋਈ ਲੀਡਰ ਆ, ਤੇ ਭਰਾਵਾਂ ਤੌਰ ਤੇ ਅਸੀਂ ਇੱਥੇ ਆਏ ਆ। ਸੋ ਬਹੁਤ ਹੀ ਕੰਗ ਸਾਹਿਬ ਜਿਹੜੇ ਆ ਸਮਾਜ ਸੇਵਕ ਬੰਦੇ ਆ। ਸੋ ਗੁਰਦੀਪ ਕੰਗ ਜੀ ਇੱਦਾਂ ਦੇ ਕਈ ਕਾਰਿਆ ਕਰਦੇ ਰਹਿੰਦੇ ਆ। ਸੋ ਮੈਂ ਕੰਗ ਸਾਹਿਬ ਦੇ ਸਾਰੀ ਟੀਮ ਨੂੰ ਆਪਣੇ ਜੁਐਲਰ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। Thank you very
ਜੌੜਾ ਜੀ, ਜੀ ਜੌੜਾ ਜੀ ਨਾਲ ਅੱਜ ਆਏ ਆ, ਸਾਨੂੰ ਆਸ਼ੀਰਵਾਦ ਦੇਣ ਲਈ ਆਏ ਆ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਮਾਨ ਸਨਮਾਨ ਕਰੀਏ, ਉਹਨਾਂ ਨੂੰ ਬੁਲਾਇਆ। ਔਰ ਮੈਂ ਇੱਕ ਗੁਸਤਾਖੀ ਮੰਗਦਾ, ਸੌਰੀ ਮੰਗਦਾ, ਪਿਛਲੇ 2 ਮਹੀਨੇ ਸ਼ਾਇਦ ਨਹੀਂ ਕਰਾ ਹੋਇਆ, ਕਿਉਂਕਿ ਹਰ ਸੰਡੇ ਫੰਕਸ਼ਨ ਇੰਨੇ ਹੁੰਦੇ ਸੀ, ਬਿਜੀ ਬਹੁਤ ਸੀ। ਕੱਲ੍ਹ ਵੀ ਬਿਜੀ ਆ, ਇਸ ਕਰਕੇ ਸ਼ਨੀਵਾਰ ਕਿਹਾ ਤੇ ਕੱਲ੍ਹ ਮੈਂ ਕਿਹਾ ਕਾਫੀ ਮੈਨੂੰ ਖੁਦ ਹੀ ਚੰਗਾ ਲੱਗ ਰਿਹਾ, 2 ਮਹੀਨੇ ਹੋ ਗਏ ਰਾਸ਼ਨ ਨਹੀਂ ਦੇ ਰਿਹਾ। ਔਰ ਤੁਹਾਡਾ ਸਾਰੇ ਦੇ ਆਉਂਦੇ ਸਾਡੇ ਮੰਦਰ ਪ੍ਰਧਾਨ ਜੀ, ਅਮਰਜੀਤ ਜੀ, ਸਾਡੇ ਐਮਸੀ ਸਾਹਿਬ, ਪਰਮਜੀਤ ਕੌਰ ਕੰਬੋਜ ਜੀ, ਸਿੱਧੂ ਸਾਹਿਬ, ਸਾਰਿਆਂ ਨੂੰ ਨਾਲ ਨਾਲ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਔਰ ਚੈਨਲ ਦਾ ਸਾਡੇ ਪ੍ਰੈਸ ਤੋਂ ਜਿੰਨੇ ਮੇਰੇ ਭਰਾ ਆਏ ਆ, ਉਹਨਾਂ ਦਾ ਵੀ ਧੰਨਵਾਦ। ਅਗਲੀ ਆਪਾਂ, ਕਿਉਂਕਿ ਭਾਈ ਕੋਲ ਟਾਈਮ ਬਹੁਤ ਸ਼ਾਰਟ ਟਾਈਮ ਹੈ, ਆਪਾਂ ਸ਼ਾਰਟ ਟਾਈਮ ਕੰਮ ਕਰਾਂਗੇ। Thank you ਜੀ।
ਔਰ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ
ਕਰਨਾ ਚਾਹੁੰਦਾ ਹਾਂ ਕਿ ਜਿਹੜੇ ਲੋੜਵੰਦ ਪਰਿਵਾਰ ਰਾਸ਼ਨ ਲੈਣ ਲਈ ਆਏ ਹਨ, ਇਹਨਾਂ ਨੂੰ ਪਰਮਾਤਮਾ ਇੰਨੀ ਸਮਰੱਥ।
ਅੱਜ ਦਾ ਰਾਸ਼ਨ ਵੰਡ।
ਅੱਜ ਦਾ 80ਵਾਂ ਰਾਸ਼ਨ ਸੰਮੇਲਨ ਜੋ ਕਿ ਇੰਟਰਨੈਸ਼ਨਲ ਲਾਇਨਸ ਕਲੱਬ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਕਰਵਾਇਆ ਗਿਆ। ਸੋ ਗੁਰਦੀਪ ਕੰਗ ਜੀ ਦਾ ਬਹੁਤ ਹੀ ਵੱਡਾ ਸਹਿਯੋਗ ਹੈ ਇਸ ਚੀਜ਼ ਦੇ ਵਿੱਚ। ਅੱਜ 80ਵਾਂ ਰਾਸ਼ਨ ਸਮਾਰੋਹ ਜਿਹੜਾ ਕਰਾਇਆ ਆ, ਬੜਾ ਹੀ ਮਿਹਨਤ ਦੇ ਨਾਲ ਇਹ ਕੰਮ ਹੁੰਦੇ ਆ। ਸੋ ਕੰਗ ਸਾਹਿਬ ਬੜੇ ਮਿਹਨਤੀ ਆ, ਸੋ ਇੱਦਾਂ ਦੇ ਉਪਰਾਲੇ ਇਹ ਕਰਦੇ ਰਹਿੰਦੇ ਆ ਤੇ ਜ਼ਰੂਰਤਮੰਦ ਲੋਕਾਂ ਨੂੰ ਜਿਹੜਾ ਅੱਜ ਰਾਸ਼ਨ ਦਿੱਤਾ ਗਿਆ, ਤੇ ਉੱਥੇ ਬਹੁਤ ਹੀ ਹੋਣਹਾਰ ਬੰਦੇ ਸਾਰੇ ਹੀ ਪਹੁੰਚੇ ਫਗਵਾੜੇ ਦੇ। ਮੈਂ ਗੁਰਦੀਪ ਕੰਗ ਜੀ ਨੂੰ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਵਾਲਿਆਂ ਨੂੰ ਅੱਜ ਦੀ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਬਾਬਾ ਬਾਲਕ ਨਾਥ ਜੀ ਸੇਵਾ ਸਮਿਤੀ ਰਜਿਸਟਰਡ ਫਗਵਾੜਾ ਅਤੇ ਇਸ ਦੇ ਮੁੱਖ ਸੇਵਾਦਾਰ ਸਮਾਜ ਸੇਵਕ ਸਰਦਾਰ ਗੁਰਦੀਪ ਸਿੰਘ ਜੀ ਕੰਗ, ਡਿਸਟ੍ਰਿਕਟ ਚੇਅਰਮੈਨ ਪੀਸ ਪੋਸਟਰ, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ 80ਵਾਂ ਲਗਾਤਾਰ ਰਾਸ਼ਨ ਵਿਤਰਨ ਸਮਾਰੋਹ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨਕ ਮੰਦਿਰ ਵਿਖੇ ਕਰਵਾਇਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਇਹ ਸਮਾਜ ਸੇਵਾ ਦਾ ਸਭ ਤੋਂ ਉੱਤਮ ਕਾਰਜ ਹੈ, ਕਿਉਂਕਿ ਲੋੜਵੰਦਾਂ ਦੀ ਸੇਵਾ ਕਰਨੀ, ਕਈ ਕਿਸਮਾਂ ਦੇ ਨਾਲ ਜਿਹੜੀ ਲੋੜਵੰਦਾਂ ਦੀ ਸੇਵਾ ਕੀਤੀ ਜਾ ਸਕਦੀ ਹੈ, ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ। ਔਰ ਇਹ ਜਿਹੜਾ ਰਾਸ਼ਨ ਵਿਤਰਨ ਦੀ ਸੇਵਾ ਹੈ, ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਸੇਵਾ ਹੈ, ਕਿਉਂਕਿ ਇਸ ਦੇ ਨਾਲ ਪੂਰੇ ਪਰਿਵਾਰ ਦਾ ਮਹੀਨੇ ਦਾ ਰਾਸ਼ਨ ਜਿਹੜਾ ਆ, ਉਸ ਪਰਿਵਾਰ ਨੂੰ ਇੱਕ ਘੱਟੋ ਘੱਟ 25 ਪਰਿਵਾਰਾਂ ਨੂੰ ਜਿਹੜਾ ਇਹ ਰਾਸ਼ਨ ਹਰ ਮਹੀਨੇ ਦਿੱਤਾ ਜਾਂਦਾ ਹੈ। ਲਗਾਤਾਰਤਾ ਦੇ ਵਿੱਚ ਇਹ ਸੇਵਾ ਕਰਨਾ ਆਪਣੇ ਆਪ ਵਿੱਚ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, "ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।" ਇਹ ਗੁਰਬਾਣੀ ਦੇ ਅਸੂਲਾਂ ਤੇ ਸਿਧਾਂਤ ਤੇ ਚੱਲਦਿਆਂ ਹੋਇਆਂ ਜਿਹੜਾ ਇਹ ਸਰਦਾਰ ਗੁਰਦੀਪ ਸਿੰਘ ਜੀ ਕੰਗ, ਬਾਬਾ ਬਾਲਕ ਨਾਥ ਜੀ ਸੇਵਾ ਸਮਿਤੀ ਤੇ ਇਹਨਾਂ ਦੀ ਸਮੁੱਚੀ ਟੀਮ ਜਿਹੜਾ ਹੈ ਵਧਾਈ ਦੇ ਪਾਤਰ ਹੈ। ਇਹਨਾਂ ਨੂੰ ਮੈਂ ਇਸ ਮੌਕੇ ਤੇ ਆਪਣੇ ਵੱਲੋਂ, ਕੰਬੋਜ ਪਰਿਵਾਰ ਵੱਲੋਂ ਵਧਾਈ ਦਿੰਦਾ ਹੋਇਆ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਸਮਾਜ ਸੇਵਾ ਕਰਦੇ ਰਹਿਣ ਤੇ ਇਹਨਾਂ ਲਈ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਗੱਲ ਬਣ ਜਾਵੇ। ਬਹੁਤ ਬਹੁਤ ਧੰਨਵਾਦ। Thank you very much.